ਚਲੋ, ਮੇਰੇ ਧੰਨ ਭਾਗ ਨੇ ਤੇ ਸੰਗਤ ਕਰਨ ਦਾ ਸੁਭਾਗਾ ਸਮਾਂ ਮਿਲਿਆ, ਮੇਰੇ ਬਹੁਤ ਚੰਗੇ ਭਾਗ ਨੇ। ਕਹਿੰਦੇ ਗੁਰੂ ਦੀ ਸੰਗਤ ਕਰਨ ਲਈ ਜਿਹੜੇ ਬੰਦੇ ਨੂੰ ਸਮਾਂ ਮਿਲ ਰਿਹਾ, ਉਸ ਤੋਂ ਕਹਿੰਦੇ ਵੱਡੇ ਕੋਈ ਭਾਗ ਹੋ ਹੀ ਨਹੀਂ ਸਕਦੇ। ਜਦੋਂ ਵੀ ਸੰਗਤ ਜੀ ਟਾਈਮ ਹੁੰਦਾ, ਚਲੋ ਕਿਸੇ ਹੋਰ ਜਗ੍ਹਾ ਤੇ ਨਹੀਂ ਜਾ ਸਕਦੇ, ਹਰ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਹੁੰਦਾ, ਜ਼ਰੂਰ ਜਾਇਆ ਕਰੋ। ਪਰ ਸੰਗਤ ਜੀ, ਸ਼ਾਇਦ ਬਾਬਾ ਜੀ ਤੋਂ ਵੀ ਮੈਂ ਸਵੇਰੇ ਸੁਣਿਆ ਸੀਗਾ ਥੋੜ੍ਹਾ ਜਿਹਾ, ਇੱਕ ਚੀਜ਼ ਲਈ ਮੈਂ ਬੇਨਤੀ ਕਰਕੇ ਜਾਵਾਂਗਾ। ਉਹ ਬੇਨਤੀ ਇਹ ਆ ਭਾਈ, ਕਹਿੰਦੇ ਵੀ ਜਿਹੜਾ ਨਗਰ ਦੇ ਵਿੱਚ ਆਪਣੇ ਸਾਹਿਜ ਪਾਠ ਹੁੰਦਾ, ਅਖੰਡ ਪਾਠ ਸਾਹਿਬ ਹੁੰਦਾ ਨਾ, ਉਹਦੀ ਭੇਟਾ ਗੁਰੂ ਸਾਹਿਬ ਦੀ ਹੁੰਦੀ ਹੈ, ਗੁਰੂ ਸਾਹਿਬ ਜੀ ਦੇ ਵਜ਼ੀਰ ਨੂੰ ਦਿਆ ਕਰੋ। ਕਿਉਂਕਿ ਜਿਹੜੀ ਆਪਾਂ ਗੁਰੂ ਤੋਂ ਚੀਜ਼ ਲੈ ਲੈਣੀ, ਫਿਰ ਉਹਦਾ ਦੇਣ ਦਾ ਫਾਇਦਾ ਹੀ ਨਹੀਂ। ਫਾਇਦਾ ਸੰਗਤ ਜੀ ਦੱਸੋ। ਭਾਈ ਸਾਹਿਬ ਜੀ, ਸਾਰੇ ਸਿਆਣੇ ਬੈਠੇ। ਹੁਣ ਭੇਟਾ ਸੰਗਤ ਦੇ ਰਹੀ ਆ ਕਿ ਦਰਸ਼ਨੀ ਭੇਟਾ ਹੁੰਦੀ ਆ। ਕਹਿੰਦੇ ਜਿਹੜੀ ਭੇਟਾ ਹੀ ਅਸੀਂ ਸੰਗਤ ਜੀ ਲੈ ਲੈਣੀ, ਫਿਰ ਉਹ ਦਰਸ਼ਨੀ ਭੇਟਾ ਦਿਆ ਹੀ ਨਾ ਕਰੋ, ਉਹਦੇ ਨਾਲ ਤਾਂ ਫਿਰ ਏਦਾਂ ਹੀ ਠੀਕ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਇਹ ਸੰਗਤ ਨੂੰ ਮੇਰੀ ਬੇਨਤੀ ਹੈ ਭਾਈ ਵੀ ਇਸ ਚੀਜ਼ ਦਾ ਨਾ ਜ਼ਰੂਰ ਖਿਆਲ ਕਰਨਾ ਕਿ ਇਹ ਦਰਸ਼ਨੀ ਭੇਟਾ ਹੁੰਦੀ ਗੁਰੂ ਸਾਹਿਬ ਦੀ। ਇਹ ਗੁਰੂ ਸਾਹਿਬ ਜੀ ਦੇ ਅਸਥਾਨ ਵਾਸਤੇ ਵਰਤੀ ਜਾਵੇ, ਕੋਈ ਚੀਜ਼ਾਂ ਦੀ ਜ਼ਰੂਰਤ ਉਸ ਵਾਸਤੇ, ਜਾਂ ਗੁਰੂ ਦੇ ਵਜ਼ੀਰ ਨੂੰ ਜਿੰਨੀ ਤੁਹਾਡੀ ਸੰਗਤ ਦੀ ਕਹਿੰਦੇ ਮਾਨ ਮਰਿਆਦਾ ਹੁੰਦੀ ਆ, ਉਹਦੀ ਜ਼ਰੂਰ ਦਿਆ ਕਰੋ। ਹਾਂਜੀ ਸੰਗਤ ਜੀ, ਆਪਾਂ ਗੱਲ ਕਰ ਰਹੇ ਸੀਗੇ ਸਰਹੰਦ ਦੇ ਵਿੱਚ ਆਪਾਂ ਸਾਰੇ ਗਏ ਹੋਏ ਆ, ਕਦੇ ਉੱਥੇ ਜਾ ਕੇ ਮਹਿਸੂਸ ਕੀਤਾ ਵੀ ਅਸੀਂ ਕਿਹੜੀ ਧਰਤੀ ਤੇ ਖੜੇ ਹੋਏ ਆ? ਦੁਨੀਆ ਦੀ ਸਭ ਤੋਂ ਵੱਧ ਕਹਿੰਦੇ ਜਿਹੜੀ ਕੀਮਤ ਵਾਲੀ ਧਰਤੀ, ਜੋਤੀ ਸਰੂਪ ਅਸਥਾਨ ਜਿੱਥੇ, ਉਹ ਹੈ, ਉਹਦੀ ਕੋਈ ਕੀਮਤ ਹੀ ਨਹੀਂ। ਦੇਖੋ, ਸ਼ਹੀਦੀਆਂ ਉਹਨਾਂ ਨੇ ਪਾਈਆਂ, ਉਹਨਾਂ ਦੀ ਸ਼ਹੀਦੀ ਨੂੰ ਕਹਿੰਦੇ ਨਾ ਅੱਖਾਂ ਤੇ ਬੰਦ ਕਰਕੇ ਮਹਿਸੂਸ ਜ਼ਰੂਰ ਕਰਿਆ ਕਰੋ। ਕਹਿੰਦੇ ਗੱਲਾਂ ਵੀ ਹੋਣਗੀਆਂ ਤੁਹਾਡੀਆਂ ਉਹਨਾਂ ਨਾਲ। ਕਹਿੰਦੇ ਮਹਿਸੂਸ ਕਰਕੇ ਤਾਂ ਦੇਖੋ। ਮਹਿਸੂਸ ਕਦੋਂ ਕਰ ਸਕਦੇ ਆ? ਜਦੋਂ ਅਸੀਂ ਉਹਨਾਂ ਨੂੰ ਆਪਣੇ ਮੰਨ ਲਾਂਗੇ। ਆਪਣਾ ਮੰਨ ਕੇ ਮਹਿਸੂਸ ਹੋਏਗਾ। ਜਦੋਂ ਅੰਦਰੋਂ ਕਹਿੰਦੇ ਮੰਨ ਲਿਆ ਤੇ ਭਿੱਜ ਗਿਆ ਮਨ, ਕਹਿੰਦੇ ਫਿਰ ਤਾਂ ਸਭ ਕੁਝ ਆਪੇ ਕਿਰਪਾ ਹੋ ਜਾਏਗੀ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ ਜੀ।
ਇਹ ਸੰਗਤ ਜੀ ਪ੍ਰਣ ਕਰਕੇ ਜਾਇਆ ਕਰੋ, ਕਿਉਂਕਿ ਜਦੋਂ ਸਾਲ ਬਾਅਦ ਇਹ ਚੀਜ਼ ਸੋਚਿਆ ਕਰੋ ਵੀ ਐਤਕੀ ਕੁਝ ਨਵਾਂ ਕਰਨਾ, ਜੇ ਮੈਂ ਇੱਕ ਪਾਠ ਕਰਦਾ ਨਾ, ਅਗਲੀ ਵਾਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਕੇ, ਆਪਾਂ ਕੁਝ ਨਹੀਂ ਕਰ ਸਕਦੇ, ਉਦਮ ਕਰ ਸਕਦੇ ਹਾਂ, ਪ੍ਰਣ ਕਰਕੇ ਜਾਣਾ, ਵਾਹਿਗੁਰੂ ਅੱਗੇ ਇੱਕ ਪਾਠ ਕਰਦਾ ਸਾਂ, ਹੁਣ ਦੋ ਕਰਿਆ ਕਰੂੰਗਾ, ਤੇ ਵੇਖੋ ਫਿਰ ਕਿਰਪਾ ਹੁੰਦੀ। ਕਹਿੰਦੇ ਆਪਾਂ